ਹਾਂ ਇਹ ਕਿੱਸਾ ਹੈ ਪਰਸੋਂ ਰਾਤ ਦਾ ਜਦੋਂ ਮੈਨੂੰ ਮੌਕਾ ਮਿਲ ਗਿਆ ਸੀ ਮੇਰੇ ਬਾਪੂ ਦੀ ਪੱਗ ਨਾਲ ਗੱਲਬਾਤ ਦਾ ਪਰਸੋਂ ਬਾਪੂ ਤੂੜੀ ਢੋਣ ਗਿਆ ਸੀ ਘਰ ਆ ਕੇ ਪੱਗ ਲਾ ਕੇ ਨਹਾਉਣ ਗਿਆ ਸੀ ਮੈਂ ਪੱਗ ਨੂੰ ਕਿਹਾ ਤੂੰ ਤਾਂ ਬਾਪੂ ਦੀ ਸਰਦਾਰੀ ਹੈ ਜਾਨ ਤੋਂ ਵੱਧ ਪਿਆਰੀ ਹੈ ਧੀਆਂ ਦੀ ਇੱਜ਼ਤ ਤੇ ਪੁੱਤਾਂ ਦੀ ਉਡਾਰੀ ਹੈ ਪਰ ਪਿਛਲੇ ਕੁਝ ਦਿਨਾਂ ਤੋਂ ਲੱਗਦਾ ਕੋਈ ਬਾਜ਼ੀ ਹਾਰੀ ਹੈ ਹੌਂਕਾ ਜਿਹਾ ਭਰ ਕੇ ਪੱਗ ਬੋਲੀ ਉਨੇ ਸਮਾਜ ਦੇ ਤਾਣੇ ਬਾਣੇ ਦੀ ਪਰਤ ਫੋਲੀ ਸੂਹੇ ਵਿੱਚ ਈਰੇ ਵਾਲਿਆਂ ਮੈਂ ਕਹਿੰਨੀ ਆ ਜਿੰਨਾ ਪੁੱਤਾਂ ਦੀ ਮੈਂ ਉਡਾਰੀ ਆ ਅੱਜ ਕੱਲ ਉਹਨਾਂ ਹੱਥੀਂ ਤਾਂ ਟਹਿ ਨਹੀਂ ਆ ਹੁਣ ਤਾਂ ਬਸ ਇੱਕ ਮਜਬੂਰੀ ਨੂੰ ਤੁਹਾਡੇ ਬਾਪੂਆਂ ਦੇ ਸਿਰ ਤੇ ਬੈਣੀ ਆ ਜਿੰਨਾ ਧੀਆਂ ਦੀ ਮੈਂ ਇੱਜ਼ਤਾਂ ਉਹਨਾਂ ਦੇ ਵਿਆਹ ਵੇਲੇ ਜਾਂ ਦਾਜ ਵੇਲੇ ਮੈਨੂੰ ਪੁੱਛੋ ਕੀ ਦੇ ਕੀ ਦੇ ਪੈਰੀ ਬੰਨੀ ਜਿਵੇਂ ਸੇਵਿਆਂ ਚ ਬਲਦੀ ਅੱਖ ਚੰਗੀ ਨਹੀਂ ਲੱਗਦੀ ਉਵੇਂ ਮੈਨੂੰ ਇਹ ਮਜਬੂਰ ਪੱਗ ਜਿੰਗੀ ਨਹੀਂ ਲੱਗਦੀ ਇਹ ਵਰੀਆਂ ਇਹ ਦਾਜ ਇਹ ਰੀਤੀਆਂ ਇਹ ਰਿਵਾਜ ਹਰ ਰੋਜ਼ ਪਤਾ ਨਹੀਂ ਕਿੰਨੀਆਂ ਪੱਗਾਂ ਰੋਲਦੇ ਨੇ ਸਮਝ ਨਹੀਂ ਆਉਂਦੀ ਕਿਉਂ ਲੋਕ ਇੱਕ ਦੂਜਿਆਂ ਦੇ ਸਿਵਿਆਂ ਦੀਆਂ ਪੱਗਾਂ ਫੜੋਲਦੇ ਨੇ ਹਾਂ ਇੱਕ ਕਹਾਣੀ ਹੈ ਪਰਸੋਂ ਰਾਤ ਦਾ ਜਦੋਂ ਮੈਨੂੰ ਮੌਕਾ ਮਿਲ ਗਿਆ ਸੀ ਮੇਰੇ ਬਾਪੂ ਦੀ ਭਾਗਣਾ